ਮਿੱਤਰੋ, ਕੀ ਹਾਲ ਚਾਲ ਹੈ? ਸੋ ਅੱਜ ਦੀ ਸਵੇਰ ਦੇ ਨਾਲ ਗੁੱਡ ਮਾਰਨਿੰਗ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਆ। ਤੇ ਅੱਜ ਅਸੀਂ ਬਣਾਵਾਂਗੇ ਘਰੇ ਵਲੌਗ। ਸੋ ਸਾਡੇ ਅੱਜ ਸੰਤਾਂ ਦੀ ਬਰਸੀ ਵੀ ਹੈ, ਸ਼ਾਮ ਨੂੰ ਕੀਰਤਨ ਚੱਲਣਾ ਹੈ ਸਾਰੀ ਰਾਤ। ਸੋ ਧਾਰੀਵਾਲ ਤੋਂ ਸੰਗਤ ਆਉਂਦੀ ਹੁੰਦੀ ਹੈ ਸਾਡੇ, ਤੇ ਗੁਰਦੁਆਰਾ ਸਾਹਿਬ ਦਾ ਵੀ ਰੌਣਕ ਮੇਲਾ ਅੱਜ ਤੁਹਾਨੂੰ ਵਿੱਚ ਥੋੜ੍ਹਾ ਜਿਹਾ ਜ਼ਰੂਰ ਦਿਖਾਵਾਂਗੇ। ਤੇ ਬੀਬੀ ਸਾਡੀ ਇਸ਼ਨਾਨ ਕਰਦੀ ਪਈ ਆ ਤੇ ਮੰਮੀ ਵੀ ਆਉਣ ਵਾਲੇ ਉੱਪਰ ਕੰਮ ਕਰਨ ਲੱਗੇ ਆ। ਸੋ ਅੱਜ ਰੌਣਕਾਂ ਘਰੇ ਲਾਉਂਦੇ ਆ। ਤੇ ਮਨਪ੍ਰੀਤ ਗਈ ਆ ਡਿਊਟੀ ਤੇ, ਤੇ ਜਸਮਨ ਗਿਆ ਸਕੂਲ। ਤੇ ਗੱਲਬਾਤ ਕਰਦੇ ਆ। ਤੇ ਪਹਿਲਾਂ ਆਪਾਂ ਸੰਤਰਿਆਂ ਨੂੰ ਗੇੜਾ ਦੇ ਲਈਏ ਤੇ ਫੇਰ ਕਰਦੇ ਵਲੌਗ ਸ਼ੁਰੂ। ਤੁਹਾਨੂੰ ਕਿੱਦਾਂ ਲੱਗਾ? ਸੋ ਥੋੜਾ ਥੋੜਾ ਆਊਟਿੰਗ ਦਾ ਵੀ ਇੱਕ ਦੋ ਮੈਨੂੰ ਮੈਸੇਜ ਆਏ ਕਿ ਵੀਰੇ ਤੁਸੀਂ ਜਿੱਦਾਂ ਕੱਲ ਗਏ ਸੀਗੇ ਮਾਸੀ ਦੇ ਘਰੇ, ਇੱਧਰ ਮਾਸੀ ਸੱਸ ਦੇ ਤੇ ਮਨਪ੍ਰੀਤ ਦੇ ਰਿਸ਼ਤੇਦਾਰਾਂ ਦੇ, ਤੇ ਵਧੀਆ ਲੱਗਿਆ ਵਲੌਗ ਹਨਾ, ਮਨਪ੍ਰੀਤ ਦੇ ਨਾਲ ਮੈਂ ਪਾਇਆ। ਸੋ ਮੈਨੂੰ ਵੀ ਵਧੀਆ ਲੱਗਿਆ ਥੋੜਾ ਥੋੜਾ ਹਨਾ, ਬਾਹਰ ਦਾ ਵੀ ਪਾਵਾਂ ਕਰਾਂਗੇ। ਬੀਬੀ ਕੋਲ ਜਾ ਨਹੀਂ ਹੁੰਦਾ ਯਾਰ, ਲੈ ਕੇ ਤੇ ਮੈਂ ਲੈ ਕੇ ਚੱਲ ਜਾਵਾਂ, ਪਰ ਬੀਬੀ ਕੋਲ ਨਹੀਂ ਜਾਇਆ ਜਾਂਦਾ, ਤੁਰਿਆ ਨਹੀਂ ਜਾਂਦਾ ਇੰਨਾ ਹਨਾ। ਤੇ ਫਿਰ ਬਜ਼ੁਰਗਾਂ ਨੂੰ ਫਿਰ ਘਰੇ ਰਹਿਣਾ ਪਸੰਦ ਆ। ਤੇ ਇੱਦਾਂ ਥੋੜ੍ਹੇ ਥੋੜ੍ਹੇ ਬਾਹਰ ਅੰਦਰ ਦੇ ਵੀ ਆਉਣ ਕਰਨਗੇ। ਸੋ ਤੁਸੀਂ ਪਿਆਰ ਦਿਆ ਕਰੋ, ਪਾਉਣ ਨੂੰ ਤਾਂ ਮੈਂ ਪਾ ਕਰਾਂ, ਅਸਲ 'ਚ ਤੁਸੀਂ ਦੇਖਦੇ ਘਰ ਦੇ ਹੋ, ਮੈਂ ਤਾਂ ਘਰ ਦੇ ਜ਼ਿਆਦਾ ਪਾਉਂਦਾ ਆ। ਜੇ ਤੁਸੀਂ ਥੋੜ੍ਹੇ ਬਹੁਤੇ ਬਾਹਰ ਦੇ ਵਲੋਗ ਦੇਖੋ ਤਾਂ ਮੈਂ ਉਹ ਵੀ ਪਤਾ ਕਰਾਂ ਹਨਾ। ਸੋ ਬਾਕੀ ਕੋਈ ਗੱਲ ਨਹੀਂ ਆ, ਜਿੱਦਾਂ ਦੀਆਂ ਤੁਹਾਡੀਆਂ ਡਿਮਾਂਡਾਂ ਆਉਣ ਕਰਨਗੀਆਂ, ਭੈਣ ਭਰਾ ਹੋ ਤੁਸੀਂ ਆਪਣੇ, ਤੇ ਆਪਾਂ ਉੱਦਾਂ ਦੇ ਵਲੋਗ ਤੁਹਾਡੇ ਮੂਹਰੇ ਪੇਸ਼ ਕਰ ਦੇਣੇ ਕਰਨੇ ਆ, ਠੀਕ ਹੈ ਜੀ। ਸੋ ਕੱਲ੍ਹ ਵਾਂਗੂ ਲਾਈਕ ਕਮੈਂਟ ਦੱਬ ਕੇ ਕਰਨੇ ਆ। ਅੱਜ ਲਾਉਂਦੇ ਆ ਰੌਣਕਾਂ, ਅੱਜ ਬੀਬੀ ਕਾਇਮ ਆ। ਤੇ ਇੰਟਰਵਿਊ ਵਾਲੇ ਮੈਡਮ ਇੱਕ ਹੋਰ ਆ ਰਹੇ, ਉਹ ਵੀ ਤੁਹਾਨੂੰ ਦੱਸਾਂਗਾ ਕੌਣ ਆ ਰਹੇ ਆ। ਸੋ ਸ਼ਾਇਦ ਸ਼ਨੀਵਾਰ ਨੂੰ ਆਉਣ ਤੇ ਉਹ ਵੀ ਆਪਾਂ ਤੁਹਾਡੇ ਮੂਹਰੇ ਵਲੋਗ ਪੇਸ਼ ਕਰਾਂਗੇ। ਸੋ ਮਹਾਰਾਜ ਨੇ ਤੁਹਾ ਅਸਲ ਜਿਹੜਾ ਅਸਲ ਜੋ ਮਹਾਰਾਜ ਨੇ ਉਹਨੇ ਤਾਂ ਕਿਰਪਾ ਕੀਤੀ ਕੀਤੀ ਆ, ਤੇ ਜਿਹੜਾ ਪਿਆਰ ਤੁਸੀਂ ਦਿੱਤਾ ਨਾ, ਇਹ ਤੁਹਾਡੇ ਪਿਆਰ ਸਦਕਾ ਹੀ ਆ। ਤੇ ਇੱਕ ਮੇਰਾ ਵਾਅਦਾ ਇਹ ਵੀ ਆ, ਆਪਣੇ ਜਿਹੜੇ ਵਲੋਗ ਆਨ ਕਰਨਗੇ ਨੇ, ਤੁਸੀਂ ਪਰਿਵਾਰ 'ਚ ਬਹਿ ਕੇ ਦੇਖ ਸਕਦੇ ਆ। ਆਪਣਾ ਕੋਈ ਉੱਦਾਂ ਦਾ ਕੰਮ ਨਹੀਂ ਹੋ ਕਰੂਗਾ ਕਿ ਜੇ ਯਾਰ ਕਿ ਗਾਲਾਂ ਖਾਣ ਵਾਲਾ, ਕਿ ਐਵੇਂ ਹੀ ਕੋਈ ਇੱਦਾਂ ਦੀ ਕੋਈ ਹਰਕਤ ਹੈ ਜਾਂ ਕੋਈ ਇੱਦਾਂ ਦੀ ਕਰਤੂਤ ਕਰੀਏ ਕਿ ਜਿਹੜਾ ਤੁਸੀਂ ਪਰਿਵਾਰ 'ਚ ਬਹਿ ਕੇ ਨਾ ਦੇਖ ਸਕੋ। ਆਪਣੇ ਦਾਇਰੇ 'ਚ ਮਰਿਆਦਾ ਜੇ ਵਿੱਚ ਹੀ ਵਲੋਗ ਆਨ ਕਰਨਗੇ। ਸੋ ਆਪਾਂ ਆਪਣਾ ਟੱਬਰ ਹੈਗਾ ਆ, ਦਾਇਰੇ ਜਿਹੇ 'ਚ ਰਹਿਣਾ ਸਿੱਖਿਆ। ਸੋ ਮਨਪ੍ਰੀਤ ਨਾਲ ਵੀ ਜੇ ਆਉਣ ਕਰਨਗੇ, ਸੋ ਵਧੀਆ ਤਰੀਕੇ ਦੇ ਆਉਣ ਕਰਨਗੇ। ਜੇ ਘਰਦਿਆਂ ਨਾਲ ਵੀ ਵਲੋਗ ਆਉਂਦੇ ਆ ਤਾਂ ਤੁਹਾਨੂੰ ਪਤਾ ਹੀ ਆ ਵੀ ਆਪਾਂ ਆਪਣਾ ਜੋ ਪਰਿਵਾਰ 'ਚ ਚੱਲਦਾ ਹਾਸਾ ਮਜ਼ਾਕ, ਉਹੀ ਵਲੋਗ ਹੁੰਦੇ ਹੁੰਦੇ ਹਨਾ। ਤੇ ਬਾਕੀ ਲਾਉਂਦੇ ਰੌਣਕ, ਕਰਦੇ ਅਗਲੀ ਗੱਲਬਾਤ। ਕਈਆਂ ਚਾਹ ਬਣਦੀ ਆ ਤੇਰੀ ਪੀਣੀ, ਫੜ ਲਾ ਚਾਹ। ਆ ਚੱਕ, ਐ ਤਾਂ ਹੋ ਕੇ ਕੀ ਦੇਖਦੀ ਚ ਜ਼ਹਿਰ ਪਾਤਾ ਆਪਾਂ?
ਨਹੀਂ, ਮੈਂ ਕਿਹਾ ਕਿੰਨੀ ਕੁ ਹੈ।
ਆ ਜਿਹੜੀਆਂ ਮਾੜੀਆਂ ਗੱਲਾਂ ਨਾ ਕਰਿਆ ਕਰ ਸਾਡੇ ਨਾਲ, ਇਹ ਚੰਗੀ ਗੱਲ ਨਹੀਂ ਹੈਗੀ।
ਨਹੀਂ, ਮਾੜੀਆਂ ਨਹੀਂ ਕਰਨੀ।
ਚੁੱਕ ਕੇ ਕਿਉਂ ਵੇਖਿਆ ਤੂੰ ਆਪਣੇ?
ਨਹੀਂ, ਮੈਂ ਕਿਹਾ ਵੀ ਬਹੁਤੀ ਨਾ ਹੋਵੇ।
ਉਹ ਕਹਿੰਦੀ ਆਵਾਂ ਫੇਰ ਮੈਂ ਆ ਜਾ, ਕਹਿੰਦੀ ਫੇਰ ਅੱਜ ਅੱਜ ਹੋ ਜੇ ਫੇਰ ਅੱਜ ਦੋ ਦੋ ਹੱਥ, ਅੱਜ ਲੱਗ ਜੂ ਪਤਾ ਕਿਹੜਾ ਮੈਦਾਨ 'ਚ ਨਿੱਤਰਦਾ।
ਆ ਜਾ। ਕਹਿੰਦਾ ਕਿ ਮੈਂ ਕੰਮਣ ਡਈ ਮੈਂ।
ਕੰਬਣ ਡਈ ਆ ਤੇ ਡਿਸਕੋ ਡਾਂਸ ਕਰਦੀ ਆ ਨਾ, ਤੈਨੂੰ ਕਰੰਟ ਛੇੜਦਾ ਨਾ ਤੇਰੇ ਸਰੀਰ ਨੂੰ। ਹੈਂ, ਪਾਰੀ ਕਰ ਮੇਰੇ, ਪਾਰੀ ਕਰ, ਪਾਰੀ ਕਰਨਾ ਕਿ ਨਹੀਂ ਕਰਨੀ?
ਆ ਮੇਰੀ ਪਾਰੀ ਨਿਕਲ, ਮੇਰੀ ਆਪਣੀ ਪਾਰੀ ਨਿਕਲ ਡਈ ਆ।
ਇੱਕ ਹੋਰ ਕਰ, ਹੋਰ ਕਰ, ਹੋਰ ਕਰ, ਹੋਰ ਕਰ, ਇੱਕ ਪਾਰੀ ਕਰ ਦੇ, ਇੱਕ ਕਰ ਦੇ, ਇੱਕ ਪਾਰੀ।
ਆ ਜਾ ਨਾ, ਆ ਮੈਂ ਕੰਮਣ ਡਈ ਆ। ਬਸ ਕਰ। ਆਇਓ।
ਆ ਉਧਰ ਆ ਗਈ, ਆ
ਪਾਣੀ
ਉਹ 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 ਤੇ ਮੇਰੇ ਕੋਲ ਕੁਛ ਹੁੰਦਾ ਪਿਸਤੌਲ ਹੀ ਲੈ ਆਈ ਮੈਂ ਇਹਦੇ ਵਾਸਤੇ।
ਗਈ, ਆ ਗਈ। ਆਓ ਲਿਆਂਦਾ ਈ ਬੀਬੀ ਨੇ ਰਿਵਾਲਵਰ, ਅੱਜ ਗੋਲੀ ਚੱਲੂਗੀ ਠਾ ਠਾ।
ਅੱਜ ਪਿਸਤੌਲ ਬਾਹਰ
ਤੇਰੇ ਕਰਕੇ ਨਹੀਂ ਕਲਾਸ਼ੋ, ਠਾਂ ਕਰਕੇ ਗੋਲੀ ਚੱਲੀ, ਤੇਰੇ ਕਰਕੇ ਨਹੀਂ ਕਲਾਸ਼ੋ।
ਚੱਲੀ।
ਇਹ ਕਿੱਦਾਂ ਦੀ ਕਹਿੰਦੀ ਪਿਸਤੌਲ ਲਿਆਓ, ਹੁਣ ਮੈਂ ਕੱਲ ਲੈ ਲਿਆ, ਬਣਵਾ ਲਿਆ ਇਹਦਾ ਖਰੀਦ ਕੇ ਲੈ ਲਿਆ।
ਹਾਂ, ਇਹ ਲਾਇਸੈਂਸ ਲੈ ਹੀ ਲਿਆ, ਛੱਡ ਦੇ ਮੱਥੇ 'ਚ ਇੱਕ ਗੋਲੀ ਕੱਢ ਕੇ।
ਫੜ ਪਿਸਤੌਲ ਆਪਣਾ, ਗੋਲੀਆਂ ਮਾਰਨੀਆਂ
ਤੁਸੀਂ ਵੀ ਸਤਿ ਸ੍ਰੀ ਅਕਾਲ ਕਿਸੇ ਨੂੰ ਬੁਲਾ ਦਿਆ ਕਰੋ ਕਿਤੇ ਮਹਾਰਾਜ, ਤੁਹਾਨੂੰ ਵੀ ਕਿਸੇ ਨੂੰ ਸਤਿ ਸ੍ਰੀ ਅਕਾਲ ਬੁਲਾਉਣ ਦੀ ਅਕਲ ਜਾਚ ਦੱਸੀ ਜਲਾਲੇ ਵਾਲਿਆਂ ਨੇ ਕਿ ਨਹੀਂ?
ਆ ਮੈਨੂੰ ਮੈਨੂੰ
ਮਾੜਾ ਮੋਟਾ ਕਿਤੇ ਅਕਲ ਦਿੱਤੀ ਉਹਨਾਂ ਨੇ ਕਿ ਨਹੀਂ?
ਮੇਰੇ ਜਲਾ ਲਿਆ ਨਾ ਲਿਆ।
ਕਿ ਮੱਝਾਂ 'ਚ ਹੀ ਰਹਿ ਛੜਿਆ?
ਓਏ ਬਕਵਾਸ ਨਾ ਕਰ।
ਪੈਂਤੀ ਮੱਝਾਂ ਦੇ ਮਾਲਕ ਨੇ ਮੇਰੇ।
ਤੇ ਹੈਗਾ ਸੀ ਮੇਰਾ ਪਿਓ ਮਾਲਕ ਹੈਗਾ ਸੀ ਫਿਰ।
ਹੈ ਹੈ ਮੱਝਾਂ ਗਾਵਾਂ ਤੋਂ ਅੱਗੇ ਕਦੀ ਗਏ ਤੁਸੀਂ?
ਹੈਂ, ਕੀ ਗੱਲ ਕਿਉਂ ਨਹੀਂ?
ਗੋਆ, ਮੱਝਾਂ, ਟਰੈਕਟਰ, ਬਰਸੀਨ।
ਗੋਹਾ ਕੌਣ ਸੁੱਟ ਗੋਹਾ ਕੌਣ ਸੁੱਟਦਾ ਸੀ ਓਏ?
ਤੂੰ ਤੈਨੂੰ ਕੱਲ ਹੀ ਰੱਖੇ ਤਾਂ ਹੀ ਦਦੀ ਹੋ ਗਈ, ਨਹੀਂ ਤੇ ਟਾਈਮ ਤੋਂ ਪਹਿਲਾਂ ਬੁੱਢਾ ਬੰਦਾ ਉਦੋਂ ਹੁੰਦਾ।
ਇੱਥੇ ਆਣ ਕੇ ਕੰਜਰੋ ਹੋਈ ਮੈਂ ਇੱਥੇ ਆਣ ਕੇ।
ਉਹ ਇੱਥੇ ਤੇ ਦੇਖ ਜੱਟਾਂ ਨੇ ਰੱਖੀ ਕੋ ਮੱਝ ਮੁੱਝ ਦੇ, ਲੋਕਾਂ ਨੇ ਗਾਲਾਂ ਕੱਢਣ ਲੱਗ ਪੈਣਾ ਵੀ ਮੱਝਾਂ ਜਿਹੜੇ ਰੱਖਦੇ। ਨਹੀਂ ਭਰਾਵਾ, ਅਸੀਂ ਵੀ ਮੱਝਾਂ ਰੱਖੀਆਂ ਸੀਗੀਆਂ, ਮੱਝਾਂ ਵਾਲੀ ਕੋਈ ਗੱਲ ਨਹੀਂ, ਪਰ ਮੰਮੀ ਹੁਣਾਂ ਨੇ ਪੈਂਤੀ, ਮੰਮੀ ਕਿੰਨੀ, ਮੰਮੀ ਉਹਦਾ ਕਿੰਨੀ ਮੱਝਾਂ ਰੱਖੀਆਂ ਉਹਨਾਂ ਨੇ?
ਮੈਂ ਮੈਂ ਗੋਹਾ ਮੈਂ ਗੋਹਾ ਸੁੱਟਣ ਵਾਲੀ? ਪਹਿਲਾਂ ਦੱਸ, ਪਹਿਲਾਂ ਮੈਨੂੰ ਦੱਸ, ਗੋਹਾ ਸੁੱਟਣ ਵਾਲੀ ਆਂ?
ਨਹੀਂ ਨਹੀਂ, ਹੁਣ ਤੇ ਥੋੜਾ ਜਿਹਾ ਅਪਡੇਟ ਹੋ ਗਿਆ, ਉਦੋਂ ਹੀ ਸੁੱਟਦੇ ਸੀ, ਹੁਣ ਤੇ ਨਹੀਂ, ਹੁਣ ਤੇ ਬੜੀ ਟੌਰ ਆ, ਹੱਸਣ ਡਈ ਆ।
ਚੱਲ ਸੁੱਟ ਵੀ ਲਿਆ ਹੋਗਾ, ਬੰਦੇ ਬੰਦੇ ਨਹੀਂ ਹੁੰਦੇ ਗੋਹਾ ਸੁੱਟਣ ਵਾਲੇ?
ਨਹੀਂ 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 ਨਹੀਂ, ਆਹੋ ਨਹੀਂ, ਸਹੀ ਗੱਲ ਆ।
ਹੈਂ, ਪਰ ਨਹੀਂ ਸੁੱਟਿਆ, ਸਾਡੇ ਭਈਏ ਰੱਖੇ ਸੀ ਮਹਾਰਾਜ ਦੀ ਕਿਰਪਾ ਨਾਲ, ਅੱਜ ਵੀ ਦੇਖ ਲੈ ਜਾ ਕੇ ਰੱਖੇ ਭਈਏ।
ਆ ਆਹੋ, ਮਾਮੇ ਹੁਣੀ ਵੀ ਭਈਏ ਹੀ ਆ, ਉਹ ਕਿਹੜਾ ਬੰਦੇ ਆ?
ਤੇ ਮੁੜ ਕੇ ਰਹਿ ਗਿਆ, ਮੁੜ ਕੇ ਮੁੜ ਮੁੜ ਕੇ ਕਹਿ ਤਾ ਤੂੰ ਵੀ ਇਹ ਉਹ ਭਈਏ ਆ, ਦੇਖ ਕਿੱਦਾਂ ਦੇ ਅਫਸਰ ਆ ਉਹ।
ਕਿਹੜੇ ਅਫਸਰ ਆ, ਕਿੱਥੇ ਲੱਗੇ?
ਫਿਰ ਉਹੀ ਗੱਲ ਬਾਰ-ਬਾਰ ਮੈਂ ਕਹਿਣਾ ਨਹੀਂ ਚਾਹੁੰਦੀ। ਮੈਂ ਕਿ- ਕਿਹੜਾ ਭਰਾ ਅਫਸਰ ਬਣ ਕੇ ਨਹੀਂ ਆਇਆ, ਮੈਨੂੰ ਦੱਸ ਪਹਿਲਾਂ ਆਰਮੀ 'ਚ?
ਹਾਂ ਬੀਬੀ, ਹੋ ਗਈ ਸ਼ੁਰੂ।
ਹੈਂ, ਜਿਹੜਾ ਬੀਐਸਐਫ 'ਚ ਸੀ ਉਹ ਡੀਐਸਪੀ ਬਣ ਕੇ ਆਇਆ। ਤੂੰ ਕੀ ਸਮਝਦਾ ਉਹਨਾਂ ਨੂੰ?
ਮੈਂ ਤੇ ਬੰਦੇ ਨਹੀਂ ਸਮਝਦਾ ਉਹਨਾਂ ਨੂੰ, ਇਹ ਤੇ ਬੰਦੇ ਨਿਕੰਮੇ ਆ। ਮੈਨੂੰ ਉਹ ਤਾਂ ਕਹਿੰਦੇ ਸਮਾਨ ਢੋ ਮੇਰੇ ਨਾਲ, ਕਿਉਂ ਢੋਈ ਆਪਾਂ?
ਕਿਹੜਾ ਸਮਾਨ ਤੈਨੂੰ ਕਿਹਾ? ਤੈਨੂੰ ਤਾਂ ਕਦੀ ਨਹੀਂ ਕਿਹਾ ਉਹਨਾਂ ਨੇ।
ਹੈਂ ਉਹ ਯਾਰ ਬੀਬੀ, ਸਾਨੂੰ ਤਾਂ ਸਾਨੂੰ ਤੇ ਸਮਝਦੇ ਪਾਗਲ ਆ ਇਹ, ਸਾਨੂੰ ਨੌਸ਼ਹਿਰੇ ਵਾਲੇ ਨੂੰ ਉਹ ਪਾਗਲ ਸਮਝਦੇ ਆ।
ਦਫਾ ਲੈ ਮੇਰੇ ਕੋਲ।
ਸਮਝਦੇ ਆ ਨਾ ਬੀਬੀ? ਉਹ ਕਹਿੰਦੀ ਸਮਝਦੇ ਆ, ਉਹ ਕਹਿੰਦੀ ਸਮਝਦੇ ਆ।
ਆਪ ਉਹ ਤਗੜੇ ਨੂੰ ਆ।
ਹਾਂ,
ਹਾਂ, ਮੈਂ ਕਿਹਾ ਵੀ ਉਹ ਤਗੜੇ ਸਾਨੂੰ ਮਾੜੇ ਸਮਝਦੇ ਆ।
ਹੈਗੇ ਆ ਤਗੜੇ ਫਿਰ।
ਤੂੰ ਤੂੰ ਕਹਿੰਦੀ ਮਾੜੇ ਤਾਂ ਉਹਨਾਂ ਨੇ ਵੀ ਤਾਂ ਕਹਿਣਾ ਹੀ ਆ।
ਆ ਬੱਲੇ ਬੀਬੀ ਦੇ ਹੋਈ ਕਿਆ ਮੇਰੀ ਫਿਰ ਸਿੰਨੀ ਤੁਹਾਡੀ ਬੀਬੀ ਇਹਨੂੰ ਕੰਬ
ਨਹੀਂ, ਮੈਂ ਕੰਮਣ ਜੇ ਗਈ ਮੈਂ
ਕੰਮ ਲੈ ਦੇ ਤੇਰਾ।
ਕੰਬਣਾ ਤੇ ਤੂੰ ਆਪੇ, ਜਿੱਥੇ ਮੰਮੀ ਆ ਜਾਵੇ ਉੱਥੇ ਕੰਬਣਾ ਹੁੰਦਾ ਹੀ ਆ।
ਹਾਂ, ਉੱਥੇ ਕੰਮ
ਮੰਮੀ ਤੋਂ ਤੇ ਵੱਡੇ ਵੱਡੇ ਕੰਬਦੇ, ਤੂੰ ਕਿਹੜੀ ਸ਼ੈ ਦੀ ਮੂਲੀ ਆ?
ਨਹੀਂ, ਮੇਰੇ ਮੇਰੇ ਪੇਕਿਆਂ ਦਾ ਨਾਂ ਨਾ ਲਿਆ ਕਰ ਵਿੱਚ, ਮੈਂ ਤੈਨੂੰ ਦੱਸ ਦਿੱਤੀ ਸਿੱਧੀ ਗੱਲ ਫੇਰ।
ਆ ਲੈਣ ਆਪੇ ਡਏ, ਮੈਂ ਕਿਹਾ ਮੈਂ ਤਾਂ ਲਿਆ ਨੀ।
ਬੀਬੀ ਆਹ ਦੇਖ ਲੈ, ਤੈਨੂੰ ਉਂਗਲ ਮਾਰ ਕੇ ਕਹਿੰਦੀ ਕਹਿੰਦੀ ਇਹਨੂੰ ਕਹ ਚੁੱਪ ਕਰ ਜਾ, ਮੇਰੇ ਪੇਕੇ ਦਾ ਨਾਂ ਲਿਆ ਦਾੜ੍ਹਾਂ ਕੱਢ
ਆ ਚਵਲ ਨੂੰ ਕਹਿਣ ਡਿਆ ਜਿਹੜਾ ਕੁੱਤਾ।
ਨਹੀਂ, ਤੇ ਸਾਨੂੰ ਮਾੜਾ ਕਹਿੰਦੀ, ਜੋ ਮਾੜਾ ਹੀ ਸਮਝਦੀ ਹੈ।
ਦੂੰ। ਕਹਿੰਦੀ ਦਾੜ੍ਹਾਂ ਕੱਢ ਦੂੰ। ਆਹੋ, ਭਲਾ ਕੀ ਕਿਹਾ? ਕਹਿੰਦੀ ਦਾੜ੍ਹਾਂ ਕੱਢ ਦੂੰ, ਦਾੜ੍ਹਾਂ ਤੇਰੀਆਂ।
ਮੇਰੀਆਂ ਮੇਰੀਆਂ ਦਾੜ੍ਹਾਂ ਅੱਗੇ ਨਿਕਲ ਗਈਆਂ, ਹੁਣ ਕਿੱਧਰ ਦਾੜ੍ਹਾਂ ਦਾ ਹੁਣ ਤੁਸੀਂ ਤੁਹਾਡੀਆਂ ਨਿਕਲਣ ਵਾਲੀਆਂ।
ਆਹੋ,
ਮੈਂ ਨੀ ਕਿਹਾ ਬਕਵਾਸ ਕਰਦਾ ਕੁੱਤਾ ਇਹ, ਮੈਨੂੰ ਨੀ ਲੋੜ ਕੋ ਕਹਿਣ ਦੀ।
ਆਹ ਲੈ, ਹੋ ਆ ਕੀ ਬੋਲੀ ਬੀਬੀ ਭਲਾ ਤੈਨੂੰ?
ਨਹੀਂ ਨਹੀਂ, ਆਹ ਹੁਣ ਛੱਡ ਗਿਆ ਇੱਥੇ ਹੀ।
ਆਹੋ, ਇਹ ਹੁਣ ਤੇਰੇ ਖੋਪੜੀ 'ਚ ਮਾਰਨਾ ਇਹਨੇ, ਤਾਂ ਰੱਖਿਆ ਆ।
ਇੱਧਰ ਕੋਟ ਸੂਟ ਨਵਾਂ, ਇਹ ਸੂਟ ਕਦੋਂ ਲਿਆ? ਓ ਮਾਈ ਗॉड।
ਕਦੋਂ ਕਦੋਂ ਨੀ ਸੂਟ ਮਾਂ ਆ ਤੇਰੀ ਦਾਦੀ ਪਤਾ ਕਹਿੰਦਾ ਕੀ ਗੱਲ ਮੈਂ ਸੂਟਾਂ
ਹੁਣ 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 ਥੋੜੀ ਅਪਡੇਟ ਰਹਿਣ ਲੱਗ ਪਈ ਬੀਬੀ, ਹੁਣ ਥੋੜੀ ਬਣ ਸਣ ਕੇ ਰਹਿੰਦੀ
ਮੈਂ ਕਿਹਾ ਪਤਾ ਨਹੀਂ ਰੱਬ ਜਾਣੇ ਕਿਹਾ ਹੀ ਨਹੀਂ ਬਸ।
ਤੇ ਹੈ ਨਹੀਂ ਚੰਗੇ, ਹੈ ਹੀ ਚੰਗੇ। ਮੇਰੇ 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 ਪੇਕਿਆਂ ਨਾਲ ਮੁਕਾਬਲਾ ਕਰ ਲਓਗੇ ਤੁਸੀਂ? ਕਰ ਨਹੀਂ ਸਕਦੇ,
ਹਾਂ ਨਾ ਜੀ, ਸਵਾਲ ਉਹਨਾਂ ਦੇ ਘਰ ਵੀ ਡਰ ਸਕਦਾ, ਉਹਨਾਂ ਦਾ ਹੀ ਕਰਦੇ ਵੀ ਹੈ ਨਹੀਂ ਗੇ।
ਆ। ਮੰਮੀ ਲਾਤੀ ਗੱਲ ਕਹਿੰਦੀ ਹੈ, ਉਹਨਾਂ ਦੇ ਅਸੀਂ ਮੁਕਾਬਲਾ ਕਰਦੇ ਵੀ।
ਕਰ ਹੀ ਨਹੀਂ ਸਕਦੇ, ਕਰੋਗੇ ਕਿੱਥੋਂ?
ਨਹੀਂ ਚਾਹ ਤਾਂ ਪੀ ਹੋਏ ਗਲਾਸ
ਕਰ ਹੀ ਨਹੀਂ ਸਕਦੇ।
ਕਹਿੰਦੀ ਕਰ ਹੀ ਨਹੀਂ ਸਕਦੇ ਤੁਸੀਂ, ਕਹਿੰਦੀ ਕਰ ਹੀ ਨਹੀਂ ਸਕਦੀ ਤੂੰ।
ਗਲਾਸ ਦੇ ਪੈਣਾ ਨਾ ਨਾ ਉਹਨਾਂ ਦੀ ਅਸੀਂ ਕਰਨੀ ਕਰਦੇ ਵੀ ਨਹੀਂ ਗਏ, ਅਸੀਂ ਕਰਨੇ ਵੀ ਨਹੀਂ।
ਕਰਕੇ ਦੇ ਲਓ, ਕਰਕੇ ਦੇ ਲਓ, ਕਰ ਹੀ ਨਹੀਂ ਸਕਦੇ। ਗੱਲ ਤੇ ਇੱਥੇ ਮੁੱਕਦੀ ਆ।
ਹੈਂ
ਮੇਰੇ ਹੱਥ ਕੰਮਣ ਦੇ।
ਬੀਬੀ, ਇਹ ਕੋ ਬਚ ਕੇ ਰਹਿ ਕਰੇ ਤੇਰੀ ਕੋਈ।
ਪਤਾ ਨਹੀਂ ਰੱਬ ਜਾਣੇ ਕਿੱਥੋਂ ਕੱਢੀ ਜਾਂਦੀ, ਕਿਹੜਾ ਗਾਹਕ ਹੈ ਜਿਹੜਾ ਇਹ ਦੇ ਜਾਂਦਾ ਰੋਜ਼ ਨਵੇਂ ਤੇ ਨਵੇਂ ਸੂਟ।
ਆਹ ਸੂਟ ਮੈਂ ਤੈਨੂੰ ਦੱਸਾਂ ਕਦੋਂ ਦਾ ਹਿਸਾਬ ਲਾਈ, ਇਹ ਪੰਪਲ ਦੇ ਵਿਆਹ ਦਾ।
ਹਾਂਜੀ ਹਾਂਜੀ।
ਜਿਹੜੇ ਨਵੇਂ ਕਹਿਣ ਡਈ ਵੀ
ਓਏ
ਬੱਲੇ ਬੱਲੇ,
ਜਿਹੜੇ ਹੁਣ ਪਏ ਆ ਸੁੱਖਣਾ ਉਹਨਾਂ ਨੂੰ ਪਾਉਣਾ ਹੀ ਆ। ਮੈਂ ਸੁੱਕਣੇ ਆ ਸੂਟ ਇੰਨੇ ਇੰਨੇ ਮਹਿੰਗੇ ਮੇਰੇ,
ਹਾਂ ਪਾ ਪਾ
ਓਏ ਹੋਏ,
ਫੇਰ ਤਕਲੀਫ ਕੀ ਹੁੰਦੀ ਆ? ਪਾਉਣੀ ਆ, ਨਵਾਂ ਨਹੀਂ ਮੈਂ ਸਵਾਈ।
ਨਹੀਂ ਨਵੇਂ ਸਾਰੇ ਦਾ ਕੀ
ਆ ਕਿੱਦਾਂ ਹੱਥ ਕੰਬਣ ਡੇ, ਕੰਬਣ ਡੇ ਨਾ, ਡਰਦੀ ਦੇ ਡਰਦੀ ਦੇ
ਹੱਥ ਕੰਬਣ ਦੇ,
ਆ ਤਾਂ ਕੰਮ
ਕੰਬਣ
ਇਹ ਤੋਂ ਡਰਦੀ ਨਹੀਂ, ਇਹ ਤੋਂ ਡਰਦੀ ਨਹੀਂ। ਮੈਂ ਤਾਂ ਡਰਦੀ ਨਹੀਂ ਤੇਰੇ ਕੋਲ, ਕਿ ਡਰ ਡਰਨੇ ਉਹਦੇ ਕੋਲ ਡਰਦੇ ਆ, ਤੇਰੇ ਕੋਲ ਨਹੀਂ ਡਰਦੀ ਡਰਦੀ।
ਡਰਨਾ ਹੀ ਕਾਹਦਾ ਨਾ। ਉਹਦੇ ਕੋਲ ਕਿੱਥੇ, ਮੇਰੇ ਕੋਲ ਡਰਦੀ ਆ।
ਓਏ ਹੋਏ,
ਤੇਰਾ ਕਾਹਦਾ ਡਰ ਆ ਮੈਨੂੰ? ਮੈਂ ਨਹੀਂ ਜਾਣਦੀ ਜੂਣਦੀ ਕਿਸੇ ਨੂੰ।
ਕੰਬਣ ਕੰਬਣ ਤੇ ਨਹੀਂ।
ਕੰਬਣ ਓਦਾਂ ਠੰਡ 'ਚ ਨਹਾ ਕੇ ਆਈ ਆ ਤਾਂ ਕੰਬਦੀ ਪਈ ਆ।
ਹਾਂ ਮੈਂ ਤੇ- ਤੇਰੇ ਕੋਲ ਕੰਬਦੀ ਆ।
ਉਹਨੂੰ ਤੇਰਾ ਕਾਹਦਾ ਡਰ ਮੰਮੀ? ਦਸ ਹੱਥ ਮੁੱਕ ਗਈ ਆ ਓਏ, ਕਿਹਦੇ ਨਾਲ ਲਾਉਂਦੀ ਪਈ? ਓਏ ਜੱਟੀ ਸੋਤਿਆਂ ਦੀ ਆ ਉਹ ਤੇ ਤੂਫਾਨ ਥੰਮ ਲਏ।
ਆ ਦੇਖ ਲਓ, ਆ ਦੇਖ ਲਓ, ਆ ਪਰ ਪਿਸਤੌਲ ਜਿਹੜੀਆਂ ਸਾਹਮਣੇ ਕੀਤੇ
ਉਹ ਗੱਲ ਵੱਖਰੀ, ਸਰੀਰ ਕੰਬਦਾ ਉਹਦਾ, ਉਹਦੇ ਤੂਫਾਨ ਥੰਮ ਲਏ, ਠੀਕ ਆ। ਬੜੇ ਬੜੇ ਤੂਫਾਨ ਥੰਮੇ ਆ ਉਹਨੇ ਆਪਣੇ ਟਾਈਮ ਦੇ ਵਿੱਚ, ਠੀਕ ਆ।
ਹਾਂ,
ਉਹਦੇ ਮੂਹਰੇ ਕੋਈ ਪਿੰਡ 'ਚ ਚੂੰ ਨਹੀਂ ਕਰਦਾ ਰਿਹਾ।
ਮੇਰੇ ਮੇਰੇ ਜਿੰਨ ਮੇਰੇ ਜਿੰਨਾ
ਮੈਨੂੰ ਤਾਂ ਥੰਮ ਨਹੀਂ ਸਕੀ, ਮੈਨੂੰ ਤਾਂ ਥੰਮ ਨਹੀਂ ਸਕੀ।
ਹੈਂ, ਉਹ ਤੈਨੂੰ ਵੀ ਥੰਬਿਆ ਸੀ ਜਦੋਂ ਉਹਨੇ ਥੰਬੇ, ਤੈਨੂੰ ਤਾਂ ਕੁਸਕਣ ਨਹੀਂ ਦਿੰਦੀ ਆ ਝੁਰੜੀਆਂ ਤੇਰੇ।
ਆਹੋ ਆਹੋ, ਗੱਲ ਤਾਂ ਹਾਂ।
ਉਹਦੇ ਵੇਖ ਲਾ, ਉਹ ਬੀਬੀ ਦੇ ਘੱਟ ਝੁਰੜੀਆਂ, ਤੇਰੇ ਜ਼ਿਆਦਾ ਆ।
ਤੇ ਹੁਣ ਕੀ ਕਰਨਾ, ਇਹ ਟੱਬਰ ਹੀ ਏਦਾਂ ਦਾ, ਟੱਬਰ ਹੀ ਏਦਾਂ ਦਾ ਦਿਸਦਾ ਹੀ ਹੈ ਨਾ ਤੈਨੂੰ।
ਇਹਨੂੰ ਕਹਿੰਦੇ ਤਸ਼ੱਦਦ ਕੀਤੇ ਆ। ਉਹ ਕਹਿੰਦੀ ਟੱਬਰ ਹੀ ਇਦਾਂ ਦਾ ਤਸ਼ੱਦਦ ਕੀਤਾ ਇਹਨਾਂ ਨੇ ਮੇਰੇ ਤੇ।
ਇੱਧਰ ਮੇਰੀ ਸ਼ਕਲ ਦੇਖ ਲੈ ਤੇ ਇੱਧਰ ਦੇਖ ਲੈ।
ਬਸ ਇਹਨੇ ਸਾਨੂੰ ਚੰਗਾ ਕਿਹਾ ਹੀ ਨਹੀਂ, ਕਿਹਾ ਹੀ ਨਹੀਂ ਚੰਗਾ।
ਹੈਂ,
ਇੱਥੇ ਬੜੀ ਗੱਲ ਸੀਗੀ ਇਹ।
ਬੜੀ ਬਾਰ ਦਾ ਉਹਨਾਂ ਨੂੰ ਅਕਲ ਹੈ ਨਹੀਂ ਸੀ। ਉਹਨਾਂ ਨੇ ਬੇਅਕਲਾਂ ਨੇ ਪੁੱਛ ਗਿੱਛ ਕੀਤੀ ਕੀਤੀ ਨਹੀਂ, ਬਾਅਦ ਚ ਪਤਾ ਲੱਗਾ ਕਿ ਏਦਾਂ ਦੇ ਆ।
ਹਾਂ ਦੇਖਿਆ, ਅਕਲ ਹੈ ਨਹੀਂ ਉਹਨਾਂ ਨੂੰ।
ਉਹਨਾਂ ਨੇ ਉਦਾਂ ਹੀ ਕਰਤਾ ਰਿਸ਼ਤਾ ਬਸ। ਅੱਗੇ ਲੋਕੀ ਕਰਦੇ ਹੁੰਦੇ ਸੀ ਸੌ ਪੁੱਛ ਗਿੱਛ ਕਰਨੀ।
ਮੈਂ ਕਹਿੰਦੀ ਇੰਨਾ ਆਪਣੇ ਆਪ ਨੂੰ ਇਹ ਕੀ ਕਰਦੀ ਹੈ, ਇੰਨੀ ਕੋਈ ਇੰਨੀ ਹੰਕਾਰੀ ਹੈ, ਇੰਨੀ ਹੰਕਾਰੀ ਹੈ। ਸਾਨੂੰ ਸਾਨੂੰ ਹੰਕਾਰੀ ਆਪੇ ਹੰਕਾਰੀ ਹੈ ਭਈ ਅਸੀਂ ਚੰਗੇ ਆ, ਮੇਰੇ ਪੇਕੇ ਚੰਗੇ, ਮੈਂ ਚੰਗੀ, ਸਾਰੇ ਚੰਗੇ,
ਇੰਨੀ ਅਜਲੇ ਬੀਬੀ ਕਹਿੰਦੀ ਨਾ ਹਨਕਾਰੀ ਆ, ਮੈਨੂੰ ਬੜਾ ਹਾਸਾ ਆਉਂਦਾ। ਹਾਂ
ਹੈ- ਹੈਗੇ ਚੰਗੇ, ਹੈਗੇ
ਇਹ ਨਹੀਂ ਚੰਗੇ।
ਇਹ ਬੀਬੀ ਇਹ ਬੀਬੀ ਇਹ ਪਤਾ ਕੀ ਕਹਿੰਦੀ, ਮੇਰੇ ਭਰਾ ਸਾਰੇ ਰਲ ਕੇ ਰਹਿਣ ਤੇ ਤੁਸੀਂ ਜਿਹੜੇ ਦੋ ਆ ਇਹ ਵੀ ਨਾ ਰਲਣ,
ਚੰਗੇ।
ਨਹੀਂ ਬਸ ਇਹ
ਐਦਾਂ ਸੋਚਦੀ ਆ ਇਹ।
ਉਹ ਜ਼ੁਲਫਾਂ ਨੂੰ ਕੁੱਚਾ ਲੱਗਾ ਰਹਿੰਦਾ ਰੋਜ਼, ਜ਼ੁਲਫਾਂ ਨੂੰ ਕੁੱਚਾ ਲੱਗਾ ਰਹਿੰਦਾ।
ਓਏ ਹੋਏ ਹੋਏ ਹੋਏ, ਆ ਜ਼ੁਲਫਾਂ ਦਾ ਹੀ ਨਹੀਂ, ਇਹ ਨਾ ਆਪਣਾ ਸਫਾਈ ਬਹੁਤ ਭਾਲਦੀ
ਮੇ- ਮੇਰੀ ਗੱਲ ਸੁਣ, ਜੁਲਫਾ ਪੰਦਰਾਂ ਦਿਨ ਦਾ
ਸਫਾਈ ਕਿੱਥੋਂ?
ਆ।
ਤਾਂ ਖਰੇ
ਪੰਦਰਾਂ ਦਿਨ ਨਾ ਇਹ ਆ ਲੈ ਦੇਖਾਂ ਭਲਾ ਇਹ ਚ ਜੂਆਂ ਹੈਗੀਆਂ ਵੀ ਮੰਮੀ?
ਓਦਾਂ ਨੀ। ਇਹ ਵਾਹਿਗੁਰੂ ਸਫਾਈ।
ਦੇਖ ਭਲਾ ਫੁੱਲ ਕੁਰ ਕਹਿਣੀ ਹੁੰਦੀ, ਕਹਿੰਦੇ ਜ਼ਖਮ ਕੀਤੇ ਸਿਰ ਤੇ ਦੇਖ।
ਆਏ ਹਾਏ, ਅੜੇ ਅੜੇ ਅੜਿਆ ਤੇ ਬੜੇ ਆ ਟਾਂਕੇ ਲਵਾਣੇ ਆ, ਜ਼ਖਮ ਹੋਏ ਆ ਆ ਟਾਂਕੇ।
ਮੰਮੀ ਦੇਖੀ ਭਲਾ ਜ਼ਖਮ ਹੋਏ ਤੇ
ਆ ਟਾਂਕੇ, ਡਾਕਟਰ ਕੋਲ ਟਾਂਕੇ ਲਵਾਏ, ਜ਼ਖਮ ਹੋਏ ਆ।
ਟਾਂਕੇ ਲਵਾ ਦੇ। ਕੀ ਪਤਾ ਟਾਂਕੇ ਵੀ ਲਵਾ ਦੇਵੇ, ਕੀ ਪਤਾ, ਇਹਦਾ ਕੋਈ ਪਤਾ ਨਹੀਂ ਲੱਗਦਾ।
ਉਹ ਟਾਂਕੇ ਲਾ ਲਿਆ, ਇਹ ਤੇ ਜ਼ਖਮ ਬੜੇ ਵੱਡੇ ਹੋਏ।
ਟਾਂਕੇ ਵੀ ਲਵਾ ਦੇ।
ਬੀਬੀ ਬਹੁਤ ਬੇਇੱਜ਼ਤੀ ਕਰਦੀ ਤੇਰੀ ਇਹ।
ਮੇਰੀ ਬੇਇੱਜ਼ਤੀ ਕਰਦੀ, ਮੈਂ ਚੱਲ ਜੇ ਮੈਂ ਕੀਤੀ ਫੇਰ ਪਤਾ ਲੱਗਣਾ ਇਹਨੂੰ।
ਮੇਰੀ ਨਾ ਕਰ ਸਕਿਆ ਕੋਈ ਵੀ। ਉਹ ਵੀ ਨਾਲੇ ਆ, ਉਹ ਵੀ ਨਾਲੇ ਬੇਬੇ ਵੇਖ ਬੇ
ਮੇਰੇ ਕਹਿੰਦੀ ਮੇਰੀ ਨਹੀਂ ਕਰ ਸਕਦਾ ਕੋਈ ਵੀ।
ਨਾ।
ਅੱਜ ਕਾਰੇ ਦੀਆਂ ਚੁੰਡੀਆਂ।
ਮੇਰੀਆਂ ਮੇਰੀਆਂ ਚੀ
ਤੇ ਫੜੇ ਮੂੰਹ ਉਹ ਕੁੰਦਾ ਨਹੀਂ ਲੱਖ ਰਾਤ ਤੇ ਕਿੱਦਾਂ ਦੇ ਬਾਰੇ।
ਹੌਲੀ ਹੌਲੀ ਬੋਲਿਆ ਕਰਨਾ। ਹਾਂਜੀ, ਇਹ ਭਰਾ
ਇਹ ਇਹ ਤੂੰ ਜੋ ਮਰਜ਼ੀ ਦੇ ਲੈ, ਇਹ ਬਿਮਾਰ ਰਹਿਣੀ ਹੈ, ਜੋ- ਜੋ ਮਰਜ਼ੀ ਕਰ ਲੈ।
ਇਹ ਬਿਮਾਰ,
ਇਹ ਮਾਸੀ ਆ ਨਾ ਤੇਰੀ,
ਮਾਸੀ ਦੇ ਬਾਰੇ ਪੁੱਛ ਲਓ ਹਾਂ ਇਹਦੀ ਵੀ ਕਿੱਦਾਂ।
ਇਹਨੇ ਬਥੇਰੀਆਂ ਜੜੀਆਂ ਬੂਟੀਆਂ। ਇਹ ਮੈਨੂੰ ਕਹਿੰਦੀ
ਇਹ ਜੜੀਆਂ ਬੂਟੀਆਂ ਖਾਧੀਆਂ ਤਾਂ ਹੀ ਕਾਰਡ ਕੱਢ ਗਈ ਇਹਨਾਂ।
ਨਹੀਂ, ਇਹ- ਇਹਨੂੰ ਪੁੱਛ ਲਓ ਮਾਸੀ ਤੇਰੀ ਕਿੱਦਾਂ ਦੀ ਸੀ ਪਹਿਲਾਂ ਸਾਰੀ ਉਮਰ, ਪੁੱਛੋ ਤੁਸੀਂ।
ਹੈ ਦੱਸ ਵੀ, ਕਹਿੰਦੀ ਮੈਨੂੰ ਦੱਸ ਵੀ ਮਾਸੀ ਕਿੱਦਾਂ ਦੀ। ਮੈਂ ਕਿਹਾ ਭੈਣਾ ਮਾਸੀ ਵਰਗਾ ਤੂੰ ਕੋਈ ਕਿਹਾ ਮਾਸੀ ਵਰਗਾ ਤੂੰ ਕੋਈ ਹੋਏ ਵੀ ਨਾ, ਮੈਂ ਦੇਖਦੀ ਰਹੀ ਆ ਨੂੰਹ ਨੂੰ ਕੀ ਕਰਦੀ ਰਹੀ ਐ।
ਕੋਈ ਨਹੀਂ ਹੈਗਾ। ਲੈ ਕਰਤੀ ਤਾਰੀਫ, ਬਸ ਇਹੀ ਭਾਲਦੀ ਸੀ ਨਾ।
ਕੀ ਕਹਿੰਦੀ?
ਆਹ ਕਹਿੰਦੀ ਮਾਸੀ ਵਰਗਾ ਕੋਈ ਨਹੀਂ ਹੈਗਾ।
ਨਹੀਂ ਗੱਲ ਸੁਣ, ਤੈਨੂੰ ਉਹ ਨਹੀਂ ਲੱਭਦਾ ਵੀ ਨੂੰਹ ਨਾਲ ਕੀ ਕੁਛ ਕਰਦੀ ਰਹੀ, ਉਹ ਨੀ ਲੱਭਾ ਤੈਨੂੰ।
ਕੋਈ ਨਹੀਂ ਕਰਦਾ।
ਨਹੀਂ, ਮਾਸੀ ਚੰਗੀ ਹੈ ਨਹੀਂ।
ਆਹ ਉਹ ਗੱਲ ਤੇ ਇੱਥੇ ਮੁੱਕਦੀ ਹੈ ਨਾ, ਤੂੰ ਮਾਸੀ ਦੀ ਕਰਨੀ
ਉਹ ਇੰਨਾ ਕਿ ਇੰਨਾ ਇੰਨਾ ਕਿਤੇ ਚੱਲਦਾ ਹੀ ਰਹਿੰਦਾ ਹੁਣ।
ਤੇ ਮੈਂ ਤੇਰੀ ਕੁਛ ਨਹੀਂ ਲੱਗਦੀ।
ਨਹੀਂ ਨਹੀਂ, ਚਲੋ ਵਧੀਆ, ਸੋਹਣੇ ਹੋ ਗਈ ਤਾਰੀਫ, ਤੁਸੀਂ ਖੁਸ਼ ਹੋ ਹੁਣ? ਮਹਾਰਾਜ ਤੁਹਾਡੀ ਤਾਰੀਫ ਕਰਤੀ, ਤੁਹਾਡੇ ਪੁਲ ਬੰਨ ਤੇ ਵੀ ਮਾਸੀ ਵਰਗਾ ਪਿੰਡ 'ਚ ਕੋਈ ਨਹੀਂ ਆ। ਮਹਾਰਾਜ ਜੀ ਇੱਧਰ ਕਰੋ ਮੂੰਹ, ਸੋਹਣਿਓ ਇੱਧਰ ਕਰੋ। ਬਸ ਜੀ ਠੀਕ, ਖੁਸ਼ ਆ ਹੁਣ? ਹੁਣ ਠੀਕ ਆ, ਬਸ ਤਾਰੀਫ ਤੁਹਾਡੀ ਹੋਣੀ ਚਾਹੀਦੀ, ਫੇਰ ਤੁਸੀਂ ਖੁਸ਼ ਆ। ਪੈ ਜਾਓ ਲੰਮੇ ਹੁਣ।
ਸਿਰਹਾਣਾ ਲਿਆ।
ਸਰਾਣਾ ਲਿਆ ਤਾਂ ਇਹਦੇ ਆਰਡਰ ਨਹੀਂ ਮੁੱਕਦੇ, ਕਦੀ ਸਰਾਣਾ, ਕਦੀ ਬਿਸਤਰਾ, ਕਦੀ ਕੁਛ, ਕਦੀ ਕੁਛ।
ਕੀ ਕਰਾਂ, ਉਲਟਾ ਸਿੱਧਾ ਕਰ ਦਿੱਤਾ ਸਭ।
ਮੰਮੀ ਨੂੰ ਕਿਹਾ ਕਰ ਹਾਂ ਸਰਾਣਾ ਲਿਆ ਕੇ ਦੇ, ਨਹੀਂ ਲਿਆ ਕੇ ਦਿੰਦੀ ਭਲਾ? ਮੇਰੀ ਮੰਮੀ ਨਾਲ ਤੇ ਆਕੜ ਰੱਖਦੀ ਆ ਤੂੰ ਤਾਂ।
ਉਹ ਆਕੜ ਨਹੀਂ ਮੈਂ ਰੱਖਦੀ ਭਰਾਵਾ।
ਗੱਲ ਸੜੀ ਪਤਾ ਕੀ ਕਹਿੰਦੀ, ਗੱਲ ਪਤਾ ਨਹੀਂ ਕੀ ਗੱਲ ਹੋਈ ਨਾ, ਕੋਈ ਗੱਲ ਨਾ ਪਾ ਤੈਨੂੰ ਬਾਜਾਂ ਮਾਰੇ, ਤੂੰ ਹੈ ਨਹੀਂ ਇੱਥੇ, ਮੈਂ ਇੱਥੇ ਪਈ, ਮੈਨੂੰ ਬਾਜਾਂ ਮਾਰੇ, ਤੈਨੂੰ ਮਾਰੇ।
ਹਾਂ, ਬੜੀ ਆਕੜ, ਬੜੀ ਆਕੜ ਹੈ ਬਹੁਤ।
ਇਹਨੂੰ ਪਤਾ ਵੀ ਇਹ ਸੁਣ ਕੇ ਆ ਜਾ ਤੇ ਕੀ ਗੱਲ, ਮੈਂ ਕਿਹੜੀ ਘੱਟ ਆ ਮੈਂ।
ਮੇਰੀ ਕੋਈ ਆਕੜ ਨਹੀਂ ਭਰਾਵਾ, ਮੈਨੂੰ ਪਤਾ।
ਹੈਂ, ਤੇਰੀ ਤੇਰੀ ਆਕੜ ਇੰਨੀ ਆ ਵੀ ਗੱਲਾਂ ਛੱਡ ਦੇ। ਤੂੰ ਤਾਂ ਕਹਿੰਦੀ ਆ ਵੀ ਪੁੱਤ ਦੇ ਚਾਚੇ ਨੇ ਕੰਬੀਨੇਸ਼ਨ ਬਣਾਇਆ ਕਿ ਨਹੀਂ ਅੱਜ ਤੇਰਾ?
ਵਧੀਆ ਬਣਿਆ।
ਇਹ ਸਾਰੀ ਜਿਹੜੀ ਆਊਟਫਿਟ ਆ ਨੇ ਇਹਦੀ, ਇਹ ਮਿੱਤਰਾਂ ਨੇ ਤਿਆਰ ਕੀਤੀ ਹੈ। ਮੰਮੀ ਬਾਹਰ ਆ ਮਾੜਾ ਜਿਹਾ, ਡੈਡੀ ਕਿੱਥੇ ਆ? ਓਏ ਹੋਏ ਹੋਏ, ਇੱਥੇ ਹੋ ਖੜਾ। ਓ ਬੱਲੇ ਓ ਸਾਬੀ, ਤੂੰ ਚਾਚੇ ਨੂੰ ਮੰਨ ਗਿਆ ਕਿ ਨਹੀਂ ਮੰਨ ਗਿਆ ਵੀ ਆਪਣੀ ਡਰੈਸਿੰਗ ਸੈਂਸ ਜਿਹੜੀ ਆ ਦੱਸ?
ਫੋਟੋ ਖਿੱਚ ਦੇ।
ਇਹ ਬੰਦੇ ਦੀ ਪੱਗ ਤੋਂ ਲੈ ਕੇ ਆਹ ਸਾਰੀ ਜਿਹੜੀ ਪਸੰਦ ਕੀਤੀਆਂ ਨੇ ਚੀਜ਼ਾਂ ਇਹ ਧਾਮੀ ਸਾਹਿਬ ਨੇ।
ਕਰਾਂ ਬਟਰ ਬੰਦ, ਬਟਰ ਬੰਦ
ਮੰਮੀ ਦੇ ਮੁੰਡਾ ਪਛਾਣਿਆ ਜਾਂਦੇ ਅੱਜ। ਡੈਡੀ ਕਿੱਦਾਂ ਦਾ ਕੀਤਾ ਇਹਨੂੰ ਤਿਆਰ?
ਮੈਂ ਕਿਹਾ ਅੱਜ ਤੇ ਭੈਣ ਬਾਕੀ ਕੱਢਦੇ ਆ।
ਪੈਂਟ ਵੀ ਇਹਨੂੰ ਮੈਂ ਕਿਹਾ ਕਾਲੀ ਹੈ।
ਤੇ ਕੁੜੀ ਥੋੜੀ ਮਗਰ ਤੁਰੀ ਹੋਣੀ ਕੋਈ।
ਕੁੜੀਆਂ ਆਪ ਜੋ ਹੈਗੇ ਮਗਰ ਤੁਰਨ ਲਈ। ਕੁੜੀ ਮਾ
ਵਿਆਹ ਹੋ ਗਿਆ?
ਨਾ ਕਰਨ ਦੇ, ਉਹ ਤਾਂ ਦੂਜਾ ਹੀਗਾ।
ਵਿਆਹ ਹੋ ਗਿਆ।
ਆਹ ਹੁਣ ਮਗਰ ਤੇਰੀਆਂ ਲਾਵਾਂ ਉਹ ਰਹਿ ਗਈ।
ਨਹੀਂ, ਅੱਜ ਨਹੀਂ ਵਿਆਹ ਹੈਗਾ।
ਅੱਜ ਤੇ ਭੈਣ ਜਾ ਪੂਰਾ ਦਿਲਜੀਤ ਲੱਗਣ ਦਿਆ ਮੁੰਡਾ।
ਨਹੀਂ, ਵਿਆਹ ਅੱਜ ਨਹੀਂ ਹੈਗਾ।
ਬਾਕੀ ਬਹੁਤ ਸੋਹਣਾ।
ਦੋਹਰਾ ਫੋਟੋ ਖਿੱਚਦੇ ਨੇ।
ਅੱਜ
ਤੁਸੀਂ ਤੁਸੀਂ ਆਪਸ ਵਿੱਚ ਕਿੱਦਾਂ ਹੋ ਗਿਆ ਤੁਹਾਡਾ ਪੈਚ ਅਪ ਕਿ ਨਹੀਂ? ਆ ਹੱਸੀ ਹੱਸੀ ਹੱਸੀ।
ਵਿਆਹ ਅੱਜ ਸੀਗਾ।
ਨਹੀਂ, ਜਿਹੜੀ ਗੱਲ ਤੇ ਮੈਂ ਆ ਰਿਹਾ ਉੱਤੇ ਆਓ ਤੁਸੀਂ। ਕਿੱਦਾਂ ਦਿੱਤੀ ਅਕਲ ਮਾੜੀ ਮੋਟੀ ਕਿ ਨਹੀਂ?
ਕੋਈ ਨਹੀਂ, ਇਦਾਂ ਹੀ ਚੱਲਦਾ।
ਲੂਣ ਪ੍ਰਸ਼ਾਦਾ ਦਿੱਤਾ ਨਹੀਂ ਇਹ।
ਇਹ ਤਾਂ ਸੈੱਟ ਨਹੀਂ ਹੁੰਦੀ ਪੱਕੀ, ਪ੍ਰੋਪਰ ਸੈੱਟ ਨਹੀਂ ਹੁੰਦੀ ਹੈ ਨਾ, ਥੋੜਾ ਬਹੁਤਾ ਕੰਮ
ਬਾਬੂ ਕਹਿੰਦਾ
ਉਹ ਗੱਲ ਨਹੀਂ ਨਾ ਬਣਦੀ ਜਿਹੜੀ ਬਣਾਉਣਾ ਚਾਹੁੰਦੇ ਆਪਾਂ।
ਅੱਜ ਤੇ ਯਾਰ ਮੈਂ ਛਾਇਆ ਪਿਆ।
ਹਾਂ ਹਾਂ ਡੈਡੀ ਸੋਹਣਾ ਨਾ
ਅੱਜ ਤੇ ਭੈਣ ਚੋ ਉਹਨੂੰ ਵੀ ਮਾਤ ਕਰ ਦਿੱਤਾ ਤੂੰ।
ਅੱਜ ਤਾਂ ਤੂੰ, ਮੈਂ ਕਹਿੰਦਾ ਵੀ ਦਿਲਜੀਤ ਨੂੰ ਵੀ ਪਿੱਛੇ ਕਰਤਾ, ਤਰਸੇ ਤਰਸੇਮ ਜੱਸੜ ਨੂੰ।
ਉਹ ਜਿਹੜਾ ਦਿਲਜੀਤ ਦਿਲਜੀਤ ਨੂੰ ਦਿਲਜੀਤ ਨੂੰ ਮਾਤ ਮਾਤ।
ਹਾਂ,
ਬਾਪੂ ਰੱਖਦਾ ਆਕੜ, ਪੈਸਾ ਜਿਹਦੇ ਕੋਲ ਹੋਏ
ਗੱਲ ਤੇ ਇਹ ਵਾ, ਜੇਬ 'ਚ ਰੋਕੜਾ ਆ, ਗੱਡੀ ਨਵੀਂ ਆ।
ਤੇ ਉਹ ਰੋਟੀ ਦਾ ਮਾੜੀ ਜਿਹੀ ਗੱਲ
ਉਹ ਦਿਨ ਮੰਮੀ ਗੱਡੀ ਮਾੜੀ ਜਿਹੀ ਮੰਗੀ, ਉਹ ਯਾਰ ਦੇਖ ਲਈ, ਨੰਬਰ ਪਲੇਟਾਂ ਲਾਉਣੀਆਂ ਪੈਣੀਆਂ, ਲੈ ਲੈਣੀ ਆ
ਨਹੀਂ, ਮੈਂ ਲਾ ਮੈਂ ਲਾ ਦੇ, ਮੈਂ ਲਾ
ਆ ਯਾਰ ਮੇਰੀ
ਸਾਡੇ ਪੁੱਤ ਨੇ, ਲੈ ਲੈਣੀ ਗੱਡੀ।
ਲਾਉਣੀਆਂ ਪੈਣੀਆਂ
ਗੱਡੀ ਬਸ ਮੈਂ ਚੱਕ ਦੇਣਾ ਕੰਮ।
ਪਰਸੋਂ ਆ ਜਾਣੀ ਨਵੀਂ।
ਹੈ।
ਹੁਣ ਸੁਣ ਮੇਰੀ ਗੱਲ, ਸੁਣ ਮੇਰੀ
ਹਾਂ
ਕੀ ਬਾਤ ਆ!
ਗੱਲ।
ਹਾਂ,
ਉਹ ਜਿਹਦੀ ਘਰ ਵਾਲੀ ਲੱਖ ਰੁਪਏ ਤਨਖਾਹ ਲੈਂਦੀ, ਉਹਨੂੰ ਮੈਂ ਗੱਡੀ
ਲੈਣੀ ਤੇ ਮੈਂ ਬਾਪੂ ਨੂੰ ਪੁੱਛ ਕੇ ਹੀ ਆ, ਬਾਪੂ ਨਾਲ ਜਾਊਗਾ ਤਾਂ ਸਾਰਾ ਕੁਝ ਕਰੂਗਾ। ਪਹਿਲੀ ਗੱਡੀ ਵੀ ਡੈਡੀ ਨੇ ਲੈ ਕੇ ਦਿੱਤੀ ਸੀ।
ਅੱਛਾ ਮੇਰੀ ਗੱਲ, ਬਾਪੂ ਦੀ ਗੱਲ ਸੁਣ। ਰੋਟੀ ਚਾਹ ਮਾੜੀ ਜਿਹੀ ਗੱਲ ਹੋਏ ਨਾ, ਲੈ ਲੈ ਰੋਟੀ, ਲੈ ਲੈ, ਮੈਂ ਚਾਹ ਪੀਣੀ, ਮਤਲਬ ਪੈਸਾ ਕੋਲ ਹੈ, ਪੈਸਾ ਕੋਲ ਹੈ ਨਾ।
ਆਹਾਂ, ਭਲਾ ਉਹ ਦਿਨ ਗੱਲ ਕੀ ਹੋਈ ਸੀ, ਮੈਨੂੰ ਤਾਂ ਸਾਲਾ ਵੀ ਨਹੀਂ ਚੇਤਾ। ਨਹੀਂ ਨਹੀਂ, ਉਹ ਦਿਨ ਕੀ ਗੱਲ ਹੋਈ ਸੀ?
ਉਹ ਉਹ ਮੇਰੇ ਭਰਾਵਾਂ ਦੇ, ਉਹ ਮੇਰੇ
ਗੱਲ ਸੁਣ, ਉਹ ਗੱਲ ਤੇ ਤੇ ਆਉਂਦੀ ਨਹੀਂ ਹੈਗੀ।
ਆ ਆ
ਭਰਾਵਾਂ ਦੇ, ਉਹ ਉਹ
ਮੈਂ ਉਹ ਗੱਲ ਸੁਣੋ,
ਅਸਲ 'ਚ ਨਾ ਮੰਮੀ ਭਰਾਵਾਂ ਕਰਕੇ ਡੈਡੀ ਨਾਲ ਲੜ ਪੈਂਦੀ ਆ।
ਉਹ ਨਹੀਂ ਸੁਣ, ਉਹ ਨਹੀਂ ਸੁਣਨਾ ਮੈਂ।
ਗੱਲ ਸੁਣੋ, ਗੱਲ ਪਤਾ ਕੀ ਹੋਈ? ਮੈਂ ਕਿਹਾ ਭਈ
ਹਾਂ।
ਉਹ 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 ਨਹੀਂ ਗੱਲ ਉਹ।
ਹੁਣ ਮੁੰਡਾ ਸਮਾਨ,
ਕਿਉਂ ਨਹੀਂ ਹੁਣ ਡੈਡੀ ਗੱਲ ਦੱਸੋ ਪੂਰੀ।
ਮੈਂ
ਉਹਨਾਂ ਨੇ
ਕਿਉਂ ਨਹੀਂ, ਕਿਉਂ ਨਹੀਂ? ਡੈਡੀ ਇੱਕ ਮਿੰਟ, ਉੱਥੇ ਹੋਵੋ,
ਮੈਂ
ਉਹਨਾਂ ਨੇ ਗੱਡੀ ਕੀਤੀ।
ਉਹ ਉੱਥੇ ਹੋ ਕੇ ਗੱਲ ਦੱਸੋ।
ਫੋਨ ਕੀਤਾ, ਗੱਲ ਸੁਣੋ, ਗੱਲ ਸੁਣੋ, ਮੈਨੂੰ ਫੋਨ ਕੀਤਾ ਵੀ ਅਮਰਤ ਨੂੰ ਛੇਤੀ ਫੋਨ ਦਾ ਫੋਨ ਬੰਦ ਆ ਰਿਹਾ, ਫੋਨ ਬੰਦ ਆ ਰਿਹਾ।
ਹਾਂਜੀ ਡੈਡੀ ਗੱਲ ਦੱਸੋ। ਸਾਬੀ ਤੂੰ ਵੀ ਗੱਲ ਸੁਣਨੀ ਆ ਵੀ ਗੱਲ ਕੀ ਆ। ਹਾਂ,
ਤੇ ਮੈਂ ਕਿਹਾ ਮੈਂ ਕਰਦਾ, ਮੇਰੀ ਗੱਲ ਸੁਣ ਲਓ ਪਹਿਲੇ,
ਮੇਰੀ ਲੜਾਈ ਹੋ ਜਾਣੀ ਫੇਰ।
ਚੁੱਪ ਕਰ ਜਾ, ਐਵੇਂ ਚਪੇੜਾ ਖਾ ਲੇਗੀ ਹੁਣੇ, ਫੇਰ ਕੀ ਫਾਇਦਾ।
ਗੱਲ ਸੁਣੋ, ਮੈਂ ਮੇਰੀ ਗੱਲ ਵੀ ਸੁਣ ਲਓ।
ਹਾਂ,
ਮੈਂ ਕਿਹਾ ਵੀ ਮੈਂ ਨਾ ਇਦਾਂ ਆ ਵੀ
ਆ ਆ ਕੰਮ ਆ
ਆ ਕਹਿੰਦਾ ਗੱਲ ਸੁਣਨੀ ਕਿ ਨਹੀਂ?
ਗੱਲ ਸੁਣ, ਮੈਨੂੰ ਫੋਨ ਆਇਆ,
ਚ ਬੜਾ ਵੱਜਣ ਦਊਗਾ। ਮੈਂ ਲਾਗੇ ਥੋੜਾ ਪੋਟੀ।
ਨਹੀਂ, ਗੱਲ ਸੁਣਨੀ ਪਹਿਲਾਂ।
ਮੈਨੂੰ ਫੋਨ ਆਇਆ ਮਾਮੇ ਤੇਰੇ ਦਾ, ਕਹਿੰਦਾ ਅਮਰਤ ਨੂੰ ਫੋਨ ਕਰੋ ਛੇਤੀ, ਉਹਦਾ ਫੋਨ ਬੰਦ ਆ ਰਿਹਾ ਯਾਰ, ਉਹ ਸਾਬੀ ਹੁਣੀ ਆ ਰਹੇ, ਸਮਾਨ ਸ਼ਿਫਟ ਕਰਨਾ ਹੈ।
ਹਾਂ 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 ਆ ਫੜੀ।
ਮੈਂ ਕਿਹਾ ਵੀ ਅਮਰਤ ਘਰ ਹੈ ਨਹੀਂ, ਗੱਡੀ ਵੀ ਹੈ ਨਹੀਂ ਘਰ, ਮੈਨੂੰ ਨਹੀਂ ਪਤਾ ਤੂੰ ਅੰਦਰ ਪਿਆ ਆ।
ਹਾਂ, ਅੱਛਾ
ਮੈਂ ਕਿਹਾ ਹੈ ਨਹੀਂ ਆ, ਜਾਂ ਤਾਂ ਮੈਂ ਤਾਂ ਹੀ ਸਾਬੀ ਨੂੰ ਫੋਨ ਕਰਤਾ। ਮੈਂ ਸਾਬੀ ਯਾਰ ਉਹ ਮਾਮੇ ਦਾ ਫੋਨ ਆ, ਕੋਈ ਸਮਾਨ ਸ਼ਿਫਟ ਕਰਨਾ ਆ।
ਅੱਛਾ, ਹਾਂ
ਤੇ ਉਹ ਮੁੜ ਕੇ ਨਾ ਮੈਂ ਲਾਜੇ ਨੂੰ ਫੋਨ, ਲਾਜੇ ਨੂੰ ਇਹਨੂੰ ਉਦਾਂ ਦੱਸਿਆ, ਲਾਜੇ ਨੇ ਗੱਲ ਕੀਤੀ।
ਹਾਂ,
ਉਹ ਮੈਂ ਕਿਹਾ ਯਾਰ ਕਿਹੋ ਜਿਹਾ ਬੰਦਾ ਵੀ ਚਲੋ ਤੂੰ ਉੱਥੇ
ਆ ਦੋ ਤਿੰਨ ਸੌ ਰੁਪਇਆ ਦੇ ਕੇ ਸਮਾਨ ਲਾ ਲਓ।
ਚਾਰ ਸੌ ਪੰਜ ਸੌ ਲੱਗਣਾ। ਮੈਂ
ਹੁਣ ਧਾਮੀ ਨਹੀਂ, ਹੁਣ ਧਾਮੀ ਸਾਹਿਬ ਸਮਾਨ ਲਾਉਂਦੇ ਚੰਗੇ ਲੱਗਦੇ ਆ?
ਉਹਨੇ ਦੋ ਦੋ ਸੌ ਤਿੰਨ ਸੌ ਲੈ,
ਮੈਂ ਕਿਹਾ ਮੈਂ
ਦੋ ਸੌ ਤਿੰਨ
ਫੇਰ ਵੀ ਚੰਗਾ ਨਹੀਂ ਲੱਗਦਾ ਬੰਦਾ।
ਮੈਂ ਕਿਹਾ ਮੈਂ ਇਹ ਵੀ ਗੱਲ ਕਹੀ, ਮੈਂ ਕਿਹਾ ਮੈਂ ਕਿਹਾ ਵੀ ਉਹਦਾ ਸਾਰੇ ਸ਼ਹਿਰ 'ਚ ਆਲੇ
ਐ ਮੇਰੇ ਕੋਲ ਆਉਣਾ ਸੀ।
ਆ ਦੇ ਬੰਦ ਕਰ ਦੇ।
ਦੁਆਲੇ ਵਾਕਫੀਅਤ ਆ, ਸਾਰੇ ਸ਼ਹਿਰ 'ਚ ਵਾਕਫੀਅਤ ਆ,
ਆ ਦੇਖਾ ਹੁਣ ਬੰਦ ਡੈਡੀ ਆ।
ਉਹਨੇ ਪਤਾ ਕੀ ਕਿਹਾ
ਡੈਡੀ
ਦੋ ਚਾਰ ਸੌ ਗੱਲ
ਸੀ?
ਦਾ ਚੰਗਾ ਲੱਗਦਾ ਇਦਾਂ
ਨਹੀਂ ਲੱਗਦਾ ਚੰਗਾ ਜੀ।
ਉਹ- ਉਹਨੇ ਨਾ ਉਹਨੇ ਕਿਹਾ ਸੀ ਵੀ ਕਾਕੇ ਆਣ ਕੇ ਸੈੱਟ ਕਰਾ ਸਾਡਾ ਸਮਾਨ।
ਆ ਐ ਸੈਟ।
ਸੈੱਟ ਨਹੀਂ ਕਿਹਾ, ਨਹੀਂ ਨਹੀਂ ਨਹੀਂ, ਸੈੱਟ ਨਹੀਂ, ਸ਼ਿਫਟ ਕਰਾਉਣਾ।
ਮੈਂ ਬੜਾ ਕਿਤੇ ਕਿਤੇ ਲੱਗਾ ਨਾ ਤੇ ਲੱਕੜ ਦੀ ਦੁਕਾਨ ਸ਼ਿਫਟ ਕਰਾਉਣ ਲਈ।
ਨਹੀਂ ਨਹੀਂ, ਸੈੱਟ ਨਹੀਂ, ਸ਼ਿਫਟ ਕਰਾਉਣ ਲਈ ਕਿਹਾ। ਮੈਂ ਕਿਹਾ ਵੀ ਹੁਣ ਟਰਾ- ਮੈਂ
ਝੂਠੀ ਹੈ ਤੁਮ।
ਤੇ ਫਿਰ ਫਿਰ ਕਰਾ ਵੀ ਦੋਗੇ ਤੇ ਕੀ ਹੈਗਾ, ਤੁਹਾਡੇ ਮਾਮੇ ਆ,
ਕਿਹਾ ਮੈਂ ਕਿਹਾ ਟਰਾਲੀ ਤੇ ਬੈਠਾ ਨੂੰ ਚੰਗਾ ਲੱਗਦਾ ਹੈਗਾ।
ਨਹੀਂ ਮਾਮੇ, ਪਰ ਨਾ ਮੰਮੀ ਥੋੜਾ ਜਿਹਾ
ਮਾਮੇ ਆ ਤੁਹਾਡੇ।
ਨਹੀਂ ਨਹੀਂ, ਚੱਲ ਜਦੋਂ ਬੱਚਾ ਛੋਟਾ ਹੋਵੇ,
ਰੁਤਬਾ ਥੋੜਾ ਜਿਹਾ ਤਾਂ
ਹਾਂ, ਰੁਤਬਾ ਫਿਰ ਮ- ਜੇ ਮੇਰੇ ਭਰਾ ਨਾਲ ਨਹੀਂ ਰੁਤਬਾ ਨਾ ਤੇ ਮੇਰੇ
ਅਨਮੈਰਿਡ ਹੋਵੇ ਬੰਦਾ, ਚੱਲ ਕੋਈ ਨਹੀਂ। ਹੁਣ
ਕਰਾਉਂ ਕਰਾਉਂ ਕਰਾਉਂਦੇ ਰਹੇ ਆ, ਨ-
ਨਾਲ ਵੀ ਕਿਸੇ ਦਾ ਨੀ।
ਕਹਾਂ ਜਦੋਂ
ਕਰਾਉਂਦੇ ਰਹੇ, ਹੁਣ ਨਹੀਂ ਚੰਗਾ ਲੱਗਦਾ।
ਮੇਰੀ ਗੱਲ ਸੁਣ, ਮੇਰੇ ਨਾਲ ਕੋਈ ਰਿਸ਼ਤਾ ਨਹੀਂ ਤੁਹਾਡੇ ਜੇ ਮੇਰੇ ਭਰਾ ਨੂੰ ਏਦਾਂ ਕੋਈ ਕਹੇਗਾ।
ਤੂੰ ਹੁਣ ਚਾਹੁੰਦੀ ਆ ਕਿ ਮੈਂ ਹਾਂ, ਚੱਲ ਠੀਕ ਆ ਫਿਰ, ਓਕੇ ਫਿਰ ਚਲੋ।
ਜਾਓ ਜਾਓ।
ਦੇਖਿਆ, ਇਹਨੂੰ ਭਰਾ ਜ਼ਰੂਰੀ, ਅਸੀਂ ਨਹੀਂ ਜ਼ਰੂਰੀ ਹੈਗੇ।
ਆਹੋ, ਮੈਂ ਉਹਨੂੰ ਕਿਹਾ, ਮੈਂ ਯਾਰ ਦੋ ਚਾਰ ਸੌ ਰੁਪਏ ਖਰਚ ਕੇ ਨਾ ਉਧਰ ਲੇਬਰ ਦੇ ਬੰਦੇ ਤਰਲੇ ਮਾਰਦੇ ਫਿਰਦੇ ਉੱਥੇ।
ਤੁਸੀਂ ਕੀ ਕਹਿਣਾ ਚਾਹੋਗੇ ਇਹ ਗੱਲ ਬਾਰੇ? ਦੇਖਣ ਨੇ ਆ ਕੀ ਜਲੂਸ ਕੱਢਦੇ ਪਏ ਆ।
ਉਹ ਮੈਂ ਕਿਹਾ ਉਦਾਂ ਹੁਣ ਇੱਧਰ ਜ਼ਗੀਰਦਾਰ ਬਣੇ ਫਿਰਦੇ ਹੈਗਾ, ਜ਼ਗੀਰਦਾਰ ਤਾਂ ਸਿੱਧਾ ਮੈਂ ਕਿਹਾ ਮੈਂ
ਹੋ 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 ਹੋ।
ਇਹ ਗੱਲ ਸੁਣ ਇਹ ਗੱਲ ਮੈਂ ਸੁਣ ਸਕਦੀ ਜਗੀਰਦਾਰ?
ਉਹ ਮੰਮੀ ਫੇਰ ਕਹਿ ਤਾ ਹੀ, ਇਹ ਤੋਂ ਲੜਾਈ ਹੋਈ
ਹਾਂ ਹਾਂ
ਮੈਂ ਮੈਂ ਇਹ ਗੱਲ ਸੁਣ ਸਕਦੀ, ਜਗੀਰਦਾਰ ਹੈਗੇ ਆ।
ਆ
ਹਾਂ, ਇਹ ਕਰਕੇ ਨਹੀਂ ਸੁਣ ਸਕਦੀ
ਹੈਗੇ ਜੀ। ਮੈਂ ਕਿਹਾ
ਜਗੀਰਦਾਰੀ ਤੋਂ ਲੜਾਈ ਹੋਈ ਸੀ, ਜਗੀਰਦਾਰੀ ਤੋਂ, ਜਗੀਰ।
ਹੈ ਹੀ ਆ। ਹਾਂ, ਆ ਚਾਰ ਦਿਨ ਹੋ ਗਏ ਆ,
ਨਹੀਂ, ਜਗੀਰਦਾਰੀ ਤਾਂ ਨਹੀਂ, ਮੈਂ ਕਿਹਾ ਵੀ
ਹਾਂ
ਚਾਰ ਦਿਨ ਹੋ ਗਏ ਡੈਡੀ ਦੇ ਨਾਲ।
ਦੇਖੋ ਜਿਹੜਾ ਗੱਲ ਬਣਦੀ ਹੁਣ ਤੈਨੂੰ ਆ, ਹੁਣ ਤੂੰ ਇਦਾਂ ਕਰਨ ਕਰਨ ਡਿਆ, ਤੈਨੂੰ ਮੈਂ ਛੇਤੀ ਆ ਜਾ ਫਟਾਫਟ।
ਉਹ ਬਾਪੂ ਦੀਆਂ ਗੱਲਾਂ ਨਾ ਸੁਣ, ਇਹ ਗੱਲ ਮੈਂ ਨਹੀਂ ਸੁਣਨੀ, ਇਹ ਨਹੀਂ
ਆਹੋ
ਹੁਣ ਵਿਆਹ ਵਾਲਾ ਬੰਦਾ।
ਮੈਂ ਸੁਣਨੀ।
ਭਰਾਵਾ, ਅੱਜ ਅੱਜ ਚਾਰ ਦਿਨ ਹੋ ਗਏ ਇੱਕ ਦੂਜੇ ਨੂੰ ਬੁਲਾਇਆ ਨਹੀਂ ਆ।
ਮੇਰੇ ਭਰਾ ਨੂੰ ਕਹਿ ਕੇ ਜਾਏਗੀ ਤੇ ਮੈਂ ਬੁਲਾਉਣੀ ਕਿ ਮੈਂ ਨਹੀਂ ਬੁਲਾਉਂਦੀ।
ਗੱਲ ਇਸ ਗੱਲ ਇਸੇ ਗੱਲ ਤੋਂ ਦੇਖੋ ਹੋਈ, ਮੈਂ ਕਿਹਾ ਵੀ ਨਹੀਂ ਜੇ ਇਹ ਜਿਹੜਾ ਹੁਣ ਮੇਰਾ ਕੰਮ ਕਰਨ ਵਾਲਾ, ਹੁਣ ਮੀਟਰ ਦਾ ਲਾਉਣ ਵਾਲਾ, ਸਾਰੀ ਰਿਪੋਰਟ ਕਰਾ ਕੇ ਮੀਟਰ ਕਹਿੰਦੇ ਭਾਵੇਂ ਕਹਿੰਦੇ ਕੱਲ ਹੀ ਲਾ ਦਿਆਂਗੇ,
ਆਓ ਦੇਖਿਆ, ਹਾਂ ਹਾਂਜੀ, ਲਵਾ ਦਿਆਂਗੇ ਜਿਹੜਾ ਕੰਮ ਚੰਗਾ ਜਾਇਜ਼ ਆ। ਹੁਣ ਜੇ ਡੈਡੀ ਨੂੰ ਕਹਿਣਗੇ ਕਿਤੇ ਨਹੀਂ,
ਕੰਮ ਆ
ਤੇ ਜੇ ਮੈਂ ਆਪ ਹੀ
ਜੇ ਡੈਡੀ ਨੂੰ ਕਹਿਣਗੇ ਪਰਾਲੀ ਢੋ ਉੱਥੇ, ਤੇ ਢੋਈ ਜਾਂਦੀ ਆ।
ਉਹ ਐਡੇ ਵੀ ਐਡੇ ਵੀ ਹੈ ਨਹੀਂ ਕਿ
ਅੱਛਾ, ਉਹ ਪਾਗਲ ਹੀ ਆ ਉਹ, ਹੈ ਨਹੀਂ ਉਹਨਾਂ ਨੂੰ ਪਤਾ।
ਪਰ ਗੱਲ ਸੁਣੋ, ਜਦੋਂ ਕੰਮ ਹੁੰਦਾ ਹੈ ਨਾ ਕਰਨ ਵਾਲਾ, ਇੱਧਰ ਸੁਣੋ, ਦਲੀਪ ਸਿੰਘ ਹੋਣਾ ਦੇ ਨਾ ਇੱਧਰ ਇੱਧਰ ਅੱਗੇ ਕਰਦੇ ਆ, ਅੱਗੇ ਨਹੀਂ ਆ, ਮ- ਉਹ
ਮੇਰੀ ਗੱਲ ਸੁਣ, ਉਹ ਕੰਮ ਸਾਰੇ ਹੋ ਜਾਂਦੇ ਆ, ਸਿਰਫ ਅੱਗੇ ਇਹਨੂੰ ਕਰਦੇ ਤੇ ਇਹਦਾ ਮਤਲਬ ਇਹ ਇਹ ਇੰਨਾ ਕਰਦੇ ਆ।
ਪਿੱਛੇ ਰੱਖਣ ਕੋਈ ਨਹੀਂ।
ਲੋਡ ਪੈਣ ਵਾਲਾ, ਮੈਂ ਪਿੱਛੇ ਹੀ ਠੀਕ ਆ।
ਚਲੋ ਜੀ ਠੀਕ ਆ ਜੀ, ਜਿੰਮ ਚ ਲਾ ਲਾ ਹੁਣ।
ਆ ਕੇ
ਓਏ ਉੱਠ ਰਹੀ।
ਚੱਲ ਆ ਜਾ।
ਚਲੋ ਚਲੀਏ ਸਕੂਟਰੀ।
ਚਲੋ ਚਲੋ, ਮੇਲਾ ਦੇਖਣ ਚੱਲੀਏ ਬਾਬੇ ਦਾ।
ਸਕੂਟਰੀ ਦਾ ਸੁੱਚ ਲੱਗਾ ਰਹਿਣ ਤੇ ਸਟਾਰਟ ਨਹੀਂ ਹੁੰਦੀ ਉਹ। ਮੈਂ ਹੁਣ ਇੱਕ ਮਾਰ
ਸਭ ਜਸਮਨ ਕਿੱਥੇ ਜਾਣਾ ਆ?
ਗੁਰਦੁਆਰੇ।
ਕੀ ਆ ਭਲਾ ਗੁਰਦੁਆਰਾ ਸਾਹਿਬ ਕੀ ਆ?
ਕਿੱਥੇ ਕਿਹੜਾ ਗੁਰਦੁਆਰਾ?
ਮੇਲਾ।
ਦੱਸ ਤੇ ਸਹੀ ਪੂਰਾ।
ਕਿਹੜਾ ਗੁਰਦੁਆਰਾ ਸਾਹਿਬ ਭਲਾ ਕਿਹੜਾ?
ਆ ਪਿੰਡ ਵਾਲਿਆਂ।
ਆਹੋ, ਤੇ ਕੀ ਕਹਿੰਦੇ
ਸੰਤਾਂ ਦੀ ਬਰਸੀ ਆ ਪੁੱਤ।
ਹਾਂ,
ਕੀ ਕਹਿੰਦੇ ਹੁੰਦੇ ਗੁਫਾ ਸਾਹਿਬ ਕਿੱਦਾਂ ਕਿੱਦਾਂ ਹੁੰਦਾ?
ਗੁਫਾ ਸਾ ਗੁਫਾ ਸਾਹਿਬ।
ਇਹ ਹਾਂਜੀ, ਚੱਲੀਏ ਮੈਡਮ ਜੀ। ਅੱਜ ਸਿਰ ਨਹੀਂ ਦਿਖਦਾ ਹਾਂ, ਅੱਜ ਸਿਰ ਨਹੀਂ ਦਿਖਦਾ ਪਿਆ। ਅੱਜ ਨਹੀਂ ਸਿਰ ਦੁਖਦਾ, ਬਾਬੇ ਦੇ ਘਰ ਜਾਣਾ ਨਾ।
ਦੇ ਲਾ ਮੰਮੀ ਦੱਸ।
ਹਾਂ, ਉਹ ਪਤਾ ਗੱਲ ਬੋਲੀ ਕਿੱਥੇ ਆ ਕਿ ਅੱਜ ਲੰਗਰ ਬਣਿਆ ਉੱਥੇ, ਲੰਗਰ ਮੈਂ ਘਰ ਵੀ ਬਣਾਇਆ ਆ।
ਆਹੋ ਮੈਂ ਆਹੋ ਆਹ, ਗੱਲ ਲਾ ਕੇ ਕਰਦੀ ਆ, ਲਾ ਕੇ ਕਰਦੀ ਗੱਲ, ਲਾ ਕੇ ਕਰਦੀ ਗੱਲ।
ਹਾਂ, ਲੰਗਰ ਛਕੋ ਲੈ ਲੈ। ਚੱਲ ਕੋਈ ਗੱਲ ਨਹੀਂ, ਚੱਲ ਆ ਫਿਰ ਜਾਣਾ ਤੇ
ਚਲੋ ਕੋਈ ਗੱਲ। ਹਾਂ
ਮੇਰੇ ਨਾਲ ਜਾਣ ਦਾ ਵੀ ਇਰਾਦਾ ਹੈਗਾ ਕਿ ਨਹੀਂ?
ਮੈਨੂੰ ਤਾਂ ਲੱਗਦਾ ਨੀ ਤੇਰੇ ਨਾਲ ਜਾਣਾ। ਆਹ ਲੈ ਪੈ ਗਿਆ ਹੀ ਗੱਫੜ,
ਆ ਮਾਂ ਸੱਚੀ ਠੰਡ ਪੈ ਗਈ।
ਮਾਂ ਸਦਕੇ ਠੰਡ ਪਈ।
ਅੱਜ ਕਿੱਥੇ ਪਈ ਅੱਜ?
ਮਾਂ ਸੜ ਕੇ ਮਾਂ ਸੜ ਗਈ, ਠੰਡ ਇੱਥੇ ਪਈ।
ਨਹੀਂ, ਅੱਜ ਠੰਡ ਇੱਥੇ ਪਈ।
ਆਪ ਦੌੜ ਗਿਆ ਮਸ਼ੀਨ 'ਚ ਕੱਪੜੇ ਪਾ ਕੇ, ਪਰ ਮੇਰਾ ਕੰਮ ਲੱਭਣਾ।
ਧਵਾਏ ਤੇ ਹੈ ਮੈਂ
ਉਹ ਬਸ ਤੁਸੀਂ ਕਾਹਦਾ ਧਵਾਤੇ ਆ?
ਆ ਝੂਠ, ਸਾਰੇ ਧਵਾ ਕੇ ਗਿਆ ਮੰਮੀ ਮੈਂ, ਤੇ ਧਵਾ ਕੇ ਨਹੀਂ ਗਿਆ ਮੈਂ।
ਉਹ ਤੇ ਅੱਗੇ ਨਹੀਂ ਮਾਣ ਮੈਡਮ ਆ, ਮੈਡਮ ਜੀ ਅੱਗੇ ਨਹੀਂ ਮਾਣ ਜਿਹੜੇ ਮੈਂ ਧੋਤੇ ਮਗਰੋਂ ਆਪਣੀ ਟੀ-ਸ਼ਰਟ।
ਮੈਂ ਉਹ ਤਾਂ ਮੈਂ ਤੁਹਾਨੂੰ ਕਹੇ ਰਹਿਣ ਦੋ, ਉਹ ਰਹਿਣ ਦੋ, ਤੁਸੀਂ ਆਪੇ ਕਿਹਾ ਵੀ ਆਪਣੇ ਧੋਲਾ ਆ।
ਬਸ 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 ਬਸ, ਆ ਤੁਸੀਂ ਸਾਰਾ ਕਰਦੇ ਜੇ, ਮੈਂ ਨਹੀਂ ਕਰਦੀ।
ਝੂਠ। ਚੱਲ ਠੀਕ ਆ ਭਰਾ, ਠੀਕ ਆ।
ਹੈਂ?
ਇਹਨਾਂ ਸਾਰੇ ਇਕੱਠੇ ਵਲੋਗਾਂ ਨਾਲ ਮੈਂ ਉਦਾਂ ਤੇ ਕਿਸੇ ਨੂੰ ਇੱਕ ਦੂਜੇ ਨਾਲ ਰੜਕ ਰਹਿੰਦੀ ਰਹਿੰਦੀ ਇਹਨਾਂ ਨੂੰ ਹੈਂ।
ਆ ਨਹੀਂ, ਉਦਾਂ ਤਾਂ ਮੈਡਮ ਜੀ ਆਉਂਦੇ ਮੇਰੇ ਨਾਲ ਲੜਨਾ ਸ਼ੁਰੂ ਕਰ ਦਿੱਤਾ ਮੈਡਮ ਮੈਡਮ ਨੇ ਲੜਨਾ ਸ਼ੁਰੂ ਕਰ ਦਿੱਤਾ ਮੇਰੇ ਨਾਲ।
ਆਹ ਆ ਵੀਡੀਓ ਕਰਕੇ ਥੋੜਾ ਜਿਹਾ ਕਰਨਾ ਪੈਂਦਾ ਕੰਪਰੋਮਾਈਜ਼ ਹਨਾ। ਆਹ ਤੇ ਬੀਬੀ ਕਿੱਦਾਂ?
ਠੀਕ ਆ।
ਠੀਕ ਆ? ਜਾਈਏ ਗੁਰ ਅੱਜ ਸਾਡੇ ਹੈਗੇ ਆ ਪਿੰਡ ਗੁਰਦੁਆਰਾ ਸਾਹਿਬ ਸੰਤਾਂ ਦੀ ਬਰਸੀ ਆ, ਸੰਤ ਬਾਬਾ ਹਰਬੰਸ ਸਿੰਘ ਰਿਖੀ ਜੀ ਦਾ ਤਪਸਥਾਨ ਆ ਤੇ ਸੰਤ ਬਾਬਾ ਹੈ
ਸੰਤ ਬਾਬਾ ਜਵਾਲਾ ਸਿੰਘ ਜੀ, ਸੰਤ ਬਾਬਾ ਜਵਾਲਾ ਸਿੰਘ ਜੀ ਦੇ ਸੰਪਰਦਾ, ਸੰਤ ਬਾਬਾ ਜਵਾਲਾ ਸਿੰਘ ਸੰਪਰਦਾ ਵਿੱਚੋਂ
ਅਜੇ ਹੁਣੇ ਉਹ ਤਾਂ ਪੰਜ ਪੰਜ ਤਰੀਕ ਹੈ।
ਹਾਂ ਤੇ ਤੇ ਅੱਜ ਉਹਨਾਂ ਦੀ ਬਰਸੀ, ਕੱਲ ਨੂੰ ਬਰਸੀ ਹੈਗੀ ਆ ਤੇ ਅੱਜ ਆਪਾਂ ਰਾਤ ਸਾਰਾ ਦਿਨ ਸਾਰੀ ਰਾਤ ਕੀਰਤਨ ਚੱਲਣਾ ਆ ਤੇ ਉੱਥੇ ਸਾਰਾ ਪਿੰਡ ਮਤਲਬ ਸਾਡਾ ਮੱਥਾ ਟੇਕਣ ਜਾਂਦਾ ਆ
ਸਵੇਰੇ ਵੀ ਲਾ।
ਦੂਰੋਂ ਆਉਂਦੇ ਲੋਕ, ਪਾਰੋਂ ਭਾਰੀ ਪਾਰੋਂ।
ਤੇ ਰਾਤ ਕੀਰਤਨ ਦੂਰੋਂ ਦੂਰੋਂ ਆਉਂਦੇ ਆ ਸੰਗਤਾਂ ਬਹੁਤ।
ਪਾਰੋਂ ਧਾਰੀਵਾਲ ਤੋਂ ਸੰਗਤ ਬਹੁਤ ਆਉਂਦੀ ਆ ਤੇ ਅੱਜ ਆਪਾਂ ਸਾਰੇ ਚੱਲੇ ਆ ਮੱਥਾ ਟੇਕਣ। ਸੋ ਮੱਥਾ ਟੇਕ ਕੇ ਆਉਨੇ ਤੇ ਮਹਾਰਾਜ ਦਾ ਆਸ਼ੀਰਵਾਦ ਲੈ ਕੇ ਆਉਨੇ ਆ ਤੇ ਨਾਲੇ ਤੁਹਾਨੂੰ ਗੁਰਦੁਆਰਾ ਸਾਹਿਬ ਦੀ ਰੌਣਕ ਰੌਣਕ ਦਿਖਾਉਣੀ ਆ।
ਆਓ ਤੇ ਤੁਸੀਂ ਵੀ ਦਰਸ਼ਨ ਕਰੋ ਆਣ ਕੇ।
ਹਾਂ, ਤੇ ਪਿਛਲੇ ਸਾਲ ਛੋਟਾ ਵੀ ਆਇਆ ਸੀਗਾ, ਉਹ ਖਾਸ ਬਰਸੀ ਮੌਕੇ ਆਇਆ ਸੀਗਾ ਕਿ ਮੈਂ ਮੇਲਾ ਦੇਖਣਾ ਜਾ ਕੇ, ਪਰ ਐਤਕੀ ਚਲੋ ਉਹਦੇ ਕੋਲ ਨਹੀਂ ਆਇਆ ਗਿਆ।
ਸੈਦੂ ਲੈ ਪਾਉਂਦੀ ਆ।
ਤੇ ਐਤਕੀ ਬੀਬੀ ਤੂੰ ਤਾਂ ਨਹੀਂ ਜਾਣਾ?
ਨਾ ਬਈ, ਮੇਰੇ ਕੋਲ ਨੀ ਜਾ ਹੋਣਾ।
ਹਾਂ, ਆਹ ਦੇ ਲੈ ਬੀਬੀ ਅੰਦਰ ਨੂੰ ਚੱਲ ਗਈ ਆ, ਉਹ ਦੇਖਿਆ।
ਕੱਲ ਨੂੰ ਮੱਥਾ ਟਿਕਾ ਲਿਆ ਕੋਈ ਜਣਾ ਜਾ ਕੇ, ਅੱਜ ਨਹੀਂ।
ਚੱਲ ਕੋਈ ਨਹੀਂ, ਕੋਈ ਨਹੀਂ, ਚਲੋ ਠੀਕ ਆ ਫੇ, ਇਹਦੇ ਨਾਲ ਵਲੌਗ ਦੀ ਸਮਾਪਤੀ ਆ ਤੇ ਜਾਓ ਫੇ ਤੁਸੀਂ, ਚਲੋ।